ਜੰਮੂ ਕਸ਼ਮੀਰ ਵਿੱਚ ਗੁਰੀਲਾ ਯੁੱਧ ਨੀਤੀ ਅੱਗੇ ਭਾਰਤੀ ਫੌਜ ਹੱਥ ਖੜ੍ਹੇ ਕਰਦੀ ਨਜ਼ਰ ਆ ਰਹੀ ਹੈ। ਪਿਛਲੇ ਕੁਝ ਮਹੀਨਿਆਂ ਦੌਰਾਨ ਕਸ਼ਮੀਰੀ ਖਾੜਕੂਆਂ ਨੇ ਹਮਲੇ ਤੇਜ਼ ਕੀਤੇ ਹਨ। ਪਿਛਲੇ ਕੁਝ ਮਹੀਨਿਆਂ ਵਿੱਚ 6 ਵੱਡੇ ਹਮਲੇ ਹੋਏ, ਜਿਨ੍ਹਾਂ ਵਿੱਚ 11 ਭਾਰਤੀ ਫੌਜੀ ਮਾਰੇ ਗਏ। ਜ਼ਿਕਰਯੋਗ ਹੈ ਕਿ ਜੰਮੂ ਕਸ਼ਮੀਰ ਵਿੱਚੋਂ ਧਾਰਾ 370 ਖਤਮ ਕਰਨ ਅਤੇ ਕਸ਼ਮੀਰ ਦੇ ਵੱਡੀ ਗਿਣਤੀ ਆਜ਼ਾਦੀ ਪਸੰਦ ਆਗੂਆਂ ਨੂੰ ਜੇਲ੍ਹਾਂ ਵਿੱਚ ਨਜ਼ਰਬੰਦ ਕਰਨ ਮਗਰੋਂ ਭਾਰਤ ਸਰਕਾਰ ਦਾਅਵਾ ਕਰ ਰਹੀ ਸੀ ਕਿ ਜੰਮੂ ਕਸ਼ਮੀਰ ਦੀ ਆਜ਼ਾਦੀ ਲਹਿਰ ਦਬਾ ਲਈ ਗਈ ਹੈ ਅਤੇ ਸਭ ਕੁਝ ਸਹੀ ਹੈ। ਪਰ ਇਹਨਾਂ ਹਮਲਿਆਂ ਨੇ ਭਾਰਤੀ ਸੁਰੱਖਿਆ ਤੰਤਰ ਨੂੰ ਹੱਥਾਂ ਪੈਰਾਂ ਦੀ ਪਾ ਦਿੱਤੀ ਹੈ। ਭਾਰਤੀ ਸੁਰੱਖਿਆ ਤੰਤਰ ਦੇ ਅਧਿਕਾਰੀਆਂ ਦੇ ਹਵਾਲੇ ਨਾਲ ਮੀਡੀਆ ਕਹਿ ਰਿਹਾ ਹੈ ਕਿ ਇਹ ਹਮਲੇ ਚੰਗੀ ਸਿਖਲਾਈ ਪ੍ਰਾਪਤ ਗੁਰੀਲਿਆਂ ਵੱਲੋਂ ਕੀਤੇ ਜਾ ਰਹੇ ਹਨ, ਜੋ ਪਾਕਿਸਤਾਨੀ ਪੰਜਾਬ ਦੇ ਪੰਜਾਬੀ ਅਤੇ ਖੈਬਰ ਪਖਤੂਨਖਵਾ ਦੇ ਪਠਾਣ ਹਨ। ਜੰਮੂ ਦੇ ਦੋਦਾ ਵਿੱਚ ਹੋਏ ਤਾਜ਼ਾ ਹਮਲੇ ਦੀ ਜ਼ਿੰਮੇਵਾਰੀ ਕਸ਼ਮੀਰ ਟਾਈਗਰਜ਼ ਨਾਂ ਦੀ ਜਥੇਬੰਦੀ ਨੇ ਲਈ ਹੈ, ਜਦਕਿ ਕੁਝ ਦਿਨ ਪਹਿਲਾਂ ਪੁੰਛ ਰਾਜੌਰੀ ਵਿੱਚ ਹੋਏ ਹਮਲੇ ਦੀ ਜ਼ਿੰਮੇਵਾਰੀ ਪੀਪਲਜ਼ ਐਂਟੀ ਫੇਸਿਸਟ ਫਰੰਟ ਨੇ ਲਈ ਸੀ। ਭਾਰਤ ਦਾ ਦਾਅਵਾ ਹੈ ਕਿ ਇਹ ਦੋਵੇਂ ਜੈਸ਼-ਏ-ਮੁਹੰਮਦ ਦੀਆਂ ਹੀ ਇਕਾਈਆਂ ਹਨ। ਭਾਰਤੀ ਅਧਿਕਾਰੀਆਂ ਨੂੰ ਡਰ ਹੈ ਕਿ ਇਹਨਾਂ ਗੁਰੀਲਿਆਂ ਵਿੱਚ ਕੁਝ ਗੁਰੀਲੇ ਅਫਗਾਨਿਸਤਾਨ ਦੀ ਜੰਗ ਵਿੱਚ ਵੀ ਹਿੱਸਾ ਲੈ ਚੁੱਕੇ ਹਨ। ਮੰਨਿਆ ਜਾ ਰਿਹਾ ਹੈ ਕਿ ਇਹ ਮਿਲੀਟੈਂਟ 3 ਜਾਂ 5 ਮੈਂਬਰਾਂ ਦੇ ਛੋਟੇ ਗਰੁੱਪਾਂ ਵਿੱਚ ਕੰਮ ਕਰਦੇ ਹਨ ਤੇ ਜੰਗ ਲੜਨ ਵਿੱਚ ਪੂਰੇ ਮਾਹਰ ਹਨ। ਇਹ ਲੋਕ ਕਿਸੇ ਵੀ ਤਰ੍ਹਾਂ ਦੇ ਸੰਚਾਰ ਸਾਧਨ ਦੀ ਵਰਤੋਂ ਨਹੀਂ ਕਰਦੇ ਤੇ ਨਾ ਹੀ ਪਿੰਡਾਂ ਵਿੱਚ ਰਹਿੰਦੇ ਹਨ। ਇਹਨਾਂ ਨੇ ਸੰਘਣੇ ਜੰਗਲਾਂ ਨੂੰ ਹੀ ਆਪਣਾ ਪੱਕਾ ਟਿਕਾਣਾ ਬਣਾਇਆ ਹੈ। ਭਾਰਤੀ ਫੌਜੀ ਅਫਸਰ ਨੇ ਦਾਅਵਾ ਕੀਤਾ ਹੈ ਕਿ ਇਹ ਆਪਣੇ ਸਰੀਰ 'ਤੇ ਲੱਗੇ ਕੈਮਰੇ ਨਾਲ ਮੁਕਾਬਲੇ ਦੀ ਵੀਡੀਓ ਰਿਕਾਰਡ ਕਰਦੇ ਹਨ ਤੇ ਬਾਅਦ ਵਿੱਚ ਅੰਗਰੇਜ਼ੀ ਸਬਟਾਈਟਲਜ਼ ਨਾਲ ਇਸ ਨੂੰ ਪ੍ਰਚਾਰਿਆ ਜਾਂਦਾ ਹੈ ਤੇ ਅੰਗਰੇਜ਼ੀ ਬਹੁਤ ਹੀ ਸਟੀਕ ਹੁੰਦੀ ਹੈ, ਜਿਸ ਵਿੱਚ ਕਈ ਵਾਰ ਨਾਮੀ ਲੇਖਕਾਂ ਦੀਆਂ ਲਿਖਤਾਂ ਅਤੇ ਕਵਿਤਾਵਾਂ ਨੂੰ ਵੀ ਕੋਟ ਕੀਤਾ ਜਾਂਦਾ ਹੈ। ਦੋਦਾ, ਕਠੂਆ ਤੇ ਪੁੰਛ ਰਾਜੌਰੀ ਇਲਾਕਿਆਂ ਵਿੱਚ 20 ਦੇ ਕਰੀਬ ਅਜਿਹੇ ਗੁਰੀਲਾ ਗਰੁੱਪ ਸਰਗਰਮ ਮੰਨੇ ਜਾ ਰਹੇ ਹਨ। ਭਾਰਤੀ ਫੌਜ ਹਮਲੇ ਮਗਰੋਂ ਜਦੋਂ ਇਹਨਾਂ ਦੀ ਪੈੜ ਨੱਪਣ ਦੀ ਕੋਸ਼ਿਸ਼ ਕਰਦੀ ਹੈ ਤਾਂ ਹੋਰ ਨੁਕਸਾਨ ਕਰਾਉਂਦੀ ਹੈ। ਕਈ ਹਮਲਿਆਂ ਵਿੱਚ ਇਹ ਗੁਰੀਲਾ ਗਰੁੱਪ ਭਾਰਤੀ ਫੌਜੀਆਂ ਤੋਂ ਅਸਲਾ ਤੇ ਬੁਲੇਟ ਪ੍ਰੂਫ ਜੈਕਟਾਂ ਵੀ ਖੋਹ ਕੇ ਲੈ ਗਏ। ਪੁੰਛ ਜ਼ਿਲ੍ਹੇ ਵਿੱਚ ਇੱਕ ਹਮਲੇ ਦੌਰਾਨ 5 ਭਾਰਤੀ ਫੌਜੀ ਮਾਰੇ ਗਏ ਸੀ ਤੇ ਜਦੋਂ ਜਵਾਬੀ ਕਾਰਵਾਈ ਲਈ ਭਾਰਤੀ ਫੌਜੀਆਂ ਨੇ ਹਮਲਾ ਕੀਤਾ ਤਾਂ ਉਸ ਦੌਰਾਨ ਹੋਰ 5 ਭਾਰਤੀ ਫੌਜੀ ਮਾਰੇ ਗਏ। ਰਾਜੌਰੀ ਵਿੱਚ ਭੋਜਨ ਚੁੱਕਣ ਆ ਰਹੇ ਗੁਰੀਲਿਆਂ ਤੇ ਟਰੈਪ ਲਾ ਕੇ ਬੈਠੇ ਸੀ, ਪਰ ਭਾਰਤੀ ਫੌਜੀ ਖੁਦ ਇਸ ਟਰੈਪ ਵਿੱਚ ਫਸ ਗਏ ਤੇ 5 ਪੈਰਾ ਕਮਾਂਡੋ ਮਾਰੇ ਗਏ ਸੀ। ਹੁਣ ਦੋਦਾ ਵਿੱਚ ਵੀ ਖੁਫੀਆ ਜਾਣਕਾਰੀ ਦੇ ਆਧਾਰ ਤੇ ਜਦੋਂ ਭਾਰਤੀ ਫੌਜੀ ਛਾਪਾ ਮਾਰ ਰਹੇ ਸੀ ਤਾਂ ਟਰੈਪ ਵਿੱਚ ਫਸ ਗਏ ਤੇ 5 ਭਾਰਤੀ ਮਾਰੇ ਗਏ।
ਜੰਮੂ ਕਸ਼ਮੀਰ ਪੁਲਿਸ ਦੇ ਉੱਚ ਅਫਸਰ ਦਾ ਕਹਿਣਾ ਹੈ ਕਿ ਇਹਨਾਂ ਗੁਰੀਲਾ ਗਰੁੱਪਾਂ ਦੇ ਮੈਂਬਰ ਫੋਨ ਨਹੀਂ ਵਰਤਦੇ, ਨਾ ਉਹ ਪਿੰਡਾਂ ਵਿੱਚ ਰਹਿੰਦੇ ਹਨ, ਉਹ ਜੰਗਲਾਂ ਵਿਚਲੀਆਂ ਗੁਫਾਵਾਂ ਵਿੱਚ ਰਹਿ ਰਹੇ ਹਨ। ਉਹ ਜੰਗਲਾਂ ਵਿੱਚ ਜਾਨਵਰ ਚਾਰਨ ਵਾਲਿਆਂ ਤੋਂ ਭੋਜਨ ਖਰੀਦ ਲੈਂਦੇ ਹਨ ਜਾਂ ਫਿਰ ਲੰਮੀ ਚੇਨ ਦੇ ਰਾਹੀਂ ਆਪਣੇ ਸੰਪਰਕ ਤੋਂ ਜੰਗਲ ਵਿੱਚ ਹੀ ਭੋਜਨ ਪਹੁੰਚਦਾ ਕਰਵਾਉਂਦੇ ਹਨ, ਜਿਸ ਕਰਕੇ ਇਹਨਾਂ ਤੱਕ ਪਹੁੰਚਣਾ ਬਹੁਤ ਮੁਸ਼ਕਿਲ ਹੈ। ਉਹ ਸੁਨੇਹੇ ਭੇਜਣ ਲਈ ਰੇਡੀਓ ਫ੍ਰੀਕੁਐਂਸੀ ਮੈਸੇਂਜਰ ਦੀ ਵਰਤੋਂ ਕਰਦੇ ਹਨ, ਜਿਸ ਨੂੰ ਇੰਟਰਸੈਪਟ ਨਹੀਂ ਕੀਤਾ ਜਾ ਸਕਦਾ।